ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਭਾਈ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੇ ਇੱਕ ਗਾਂ ਜਿਹੜੀ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਜੀ?
ਸਭ ਵਧੀਆ ਜੀ।
ਵਧੀਆ।
ਪੈ ਗਿਆ ਮੀਂਹ ਮੂੰਹ ਫਿਰ?
ਹਾਂਜੀ ਹਾਂਜੀ, ਪੈ ਗਿਆ ਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ ਜੀ। ਤੇ ਸ਼ੁਰੂਆਤ ਫਿਰ ਗੱਬਨ ਤੋਂ ਕਰ ਦਈਏ ਆਪਾਂ।
ਹਾਂਜੀ ਹਾਂਜੀ, ਗੱਭਣ ਬੜੀ ਚੰਗੀ ਵੀਰ ਜੀ ਮੱਝ, ਵੇਖੋ ਥਣ ਕਡਾ ਉਰਲਾ ਬੜੇ ਕਾਰ ਵਾਲੀ ਹੈ।
ਬਾਕੀ ਥਣਾ ਦਾ ਸਾਈਜ਼ ਗੈਪ ਇਹਦਾ ਦੇਖ ਸਕਦੇ ਜੇ। ਕਿੰਨਵਾਂ ਸੂਆ ਵੀਰ ਜੀ ਇਹਦਾ?
ਇਹਨੇ ਤੀਜਾ ਸੂਆ ਵੀਰ ਜੀ ਸੂਣਾ ਜੇ।
ਤੀਸਰਾ ਸੂਆ ਸੂਣਾ। ਤੇ ਕਿੰਨਾ ਕੁ ਦੁੱਧ ਚਵਾ ਜੂਗੀ?
ਦੁੱਧ ਵੀਰ ਜੀ ਘਰ ਵਾਲੇ ਦੰਦੇ ਆ ਬਾਰਾਂ ਤੇਰਾਂ ਕਿਲੋ ਚੋਂਦੇ ਰਹੇ ਆ ਦੁੱਧ, ਤੇਰਾਂ ਲੀਟਰ ਮੈਂ ਦਊਗੀ, ਥਣਾ ਪਿੱਛੇ ਦੀ ਸਾਡੀ ਗਰੰਟੀ ਹੋਊਗੀ। ਇਹ ਹਫ਼ਤਾ ਲੈ ਆਣਾ ਇਹਨੇ।
ਇੱਕ ਹਫਤਾ ਜੇ ਖੜਨਾ ਇਹਨੇ। ਬਾਕੀ ਗੱਬਣ ਆ, ਕੋਈ ਵੀਰ ਆਪਣੀ ਸਮਝਣਾ ਵੇਖ ਕੇ ਲੈ ਜੇ।
ਵੱਡੀ ਮਹੀਂ ਹੈ ਬਾਕੀ।
ਬੰਦ ਵੀਰ ਜੀ।
ਬਾਕੀ ਕਦ ਕਾਦ ਵੀ ਵੱਡੀ ਹੈ ਮਹੀਂ।
ਉਸ ਤਰ੍ਹਾਂ ਜਿਹੜਾ ਵਾ ਬੋਡੀ weight ਜਿਹੜਾ ਇਹਦਾ ਚੰਗਾ ਤੇ ਕੱਦ ਕਾਠ ਵੀ ਜਿਹੜਾ ਇਹਦਾ ਠੀਕ ਹੈ।
ਆ ਖੋਲ ਲਈ ਓਏ।
ਤੇ ਕਿੰਨਾ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਦੇ ਬਾਜ਼ਾਰ ਦੇ ਹਿਸਾਬ ਨਾਲ ਚੱਲੀਏ ਭਾਵੇਂ ਵੀਰ ਜੀ ਦਾ ਪਝੱਤਰ ਹਜ਼ਾਰ ਕਰ ਲਈਏ, ਸੱਤਰ ਹਜ਼ਾਰ।
ਅੱਛਾ, ਸੱਤਰ ਹਜ਼ਾਰ ਦੀ ਦੇਣੀ ਆ।
ਹਾਂਜੀ, ਕਰਾਂਗੇ ਜ਼ਰੂਰ।
ਵਿੱਚੋਂ ਕਰਨਾ ਮਾਨਤਨ ਕਿੰਨਾ?
ਪੈਂਹਠ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੈਂਹਠ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਵਿੱਚ ਹੋਰ ਕਰ ਦੋਗੇ ਛੋਟ ਛਾਟ?
ਹੋਰ ਕਰ ਦਾਂਗੇ, ਹੋਰ ਹਜ਼ਾਰ ਹੀ ਛੱਡ ਦਾਂਗੇ, ਤਰੇਹਠ ਹਜ਼ਾਰ ਦੀਆਂ ਨਾ ਦੇ ਦਾਂਗੇ।
ਕਿੰਨਾ? ਅੱਛਾ, ਤਰੇਹਠ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਬਾਕੀ ਚਲੋ ਮੌਕੇ ਤੇ ਮਾਨਤਾਨ ਹੋ ਜਾਊਗਾ, ਕੋਈ ਵੀਰ ਫੋਨ ਲਾਵੇ।
ਬਾਕੀ ਮਹੀਂ ਦੁੱਧ ਬਾਰਾਂ ਤੇਰਾਂ ਕਿਲੋ ਚਵਾਊਗੀ, ਮਹੀਂ ਬੜੀ ਚੰਗੀ ਤਰ੍ਹਾਂ ਵੇਖੋ,
ਬਾਰਾਂ ਕੁ ਦੇ ਲਾਗੇ ਜਿਹੜਾ ਕਹਿੰਦੇ ਕਿ ਦੁੱਧ ਚਵਾਈ ਜਾਊਗੀ।
ਢਿੱਲਾਂ ਢੁੱਲਾਂ ਇੱਕਦਮ ਚੰਗੀ ਬਣੂਗੀ ਮਹੀਂ, ਸਾਰੀ ਪਛਾਣ ਹੋਊਗੀ।
ਅਜੇ ਤਿਆਰ ਹੋਣੀ ਹੈ ਚੰਗੀ ਸੂਣ ਤੱਕਰ।
ਆਵੇ ਚੰਗੀ, ਆਹ ਵੇਖੋ, ਆਹ ਆਹ ਵੇਖੋ, ਏਦਾਂ ਲੈ ਲਓ ਮੈਂ ਇੰਨੀ ਠੰਡੀ ਹੈ।
ਬਾਕੀ ਦੇਖ ਸਕਦੇ ਜੇ, ਉਤਰਾ ਠੰਡੀ ਧੀਰੀ ਜੀ ਆ। ਆਹ ਦੇਖ ਸਕਦੇ ਜੇ। ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਸੂਈ ਸਵਾਈ।
ਹਾਂਜੀ,
ਕਿੰਨੇ ਦਿਨ ਹੋਏ ਵੀਰ ਜੀ ਨੂੰ ਸੂਈ ਨੂੰ?
ਪੰਦਰਾਂ ਦਿਨ ਹੋ ਗਏ ਜਿਹਨੂੰ ਵੀਰ ਜੀ ਸੂਈ, ਕੱਟਾ ਜਿਹਦੇ ਮਗਰ
ਪੰਦਰਾਂ ਦਿਨ ਹੋ ਗਏ ਇਹਨੂੰ। ਇਹਦੇ ਮਗਰ ਜਿਹੜਾ ਕੱਟਾ ਆ। ਤੇ ਦੁੱਧ ਕਿੰਨਾ ਤਿਆਰ ਵੀਰ ਜੀ ਇਹਦੇ ਕੋਲ?
ਨੌ ਕੁ ਲੀਟਰ ਹੋਣਾ ਵੀਰ ਜੀ।
ਨੌ ਕੁ ਲੀਟਰ ਹੈਗਾ ਵਾ।
ਹਾਂਜੀ, ਮੁੱਲ ਇਹਦਾ ਸੱਠ ਹਜ਼ਾਰ।
ਤੇ ਮੁੱਲ? ਸੱਠ ਹਜ਼ਾਰ ਆ।
ਹਾਂਜੀ, ਪੰਜ ਹੀ ਕਰਾਂਗੇ, ਪਚਵੰਜਾ ਹਜ਼ਾਰ ਦੇ ਦਾਂਗੇ।
ਵਿੱਚੋਂ ਕਿੰਨਾ ਕਰਨਾ ਮਨ? ਅੱਛਾ, ਪਚਵੰਜਾ ਹਜ਼ਾਰ ਦੀ ਦੇ ਦੋਗੇ। ਤੇ ਦੁੱਧ ਨੌ ਲੀਟਰ ਪੱਕਾ ਹੈਗਾ ਜੀ ਮੌਕੇ ਤੇ?
ਹਾਂਜੀ ਹਾਂਜੀ। ਬਾਕੀ ਚੋਗੇ ਵੀਰ ਖੜੇ, ਦੋ ਡੱਕ ਤਸੱਲੀ ਕਰਕੇ ਖੜੇ।
ਅੱਛਾ, ਦੋ ਡੰਗ ਚਵਾ ਕੇ ਦੋਗੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਆਪਣੇ ਕੋਲ ਆ ਗਈ ਤੀਸਰੇ ਨੰਬਰ ਤੇ, ਸੂਈ ਸਵਾਈ ਹੈ ਬਈ।
ਇਹ ਵੀਰ ਜੀ ਚਾਰ ਪੰਜ ਦਿਨ ਹੋਏ ਸੂਈ ਨੂੰ, ਤਾਜੀ ਮੈਂਹ ਸੂਈ ਏ।
ਠੀਕ ਹੈ ਜੀ।
ਦੁੱਧ ਇਹਦੇ ਕੋਲ ਜੀ ਬੋਲਾ ਕੋਈ ਮੰਨ ਲਏ, ਦੁੱਧ ਮੰਨ ਲਏ ਸੱਤ ਅੱਠ ਕਿਲੋ ਹੋਣਾ ਹੈ।
ਸੱਤ ਅੱਠ ਕਿਲੋ ਹੈਗਾ ਵਾ।
ਬਾਕੀ ਚਵਾਈ ਇੱਕ ਨੰਬਰ ਦੀ ਹੋਊਗੀ।
ਇਹ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਦਸ ਕਿਲੋ ਚਵਾਊਗੀ ਹੁਣ।
ਦਸ ਕੁ ਦੇ ਲਾਗੇ ਜਿਹੜਾ ਕਹਿੰਦੇ ਕਿ ਚਵਾਊਗੀ ਮੌਕੇ ਤੇ ਜਿਹੜਾ ਸੱਤ ਅੱਠ ਲੀਟਰ ਦਸ।
ਬਾਕੀ ਜਿਹੜਾ ਇਹਦਾ ਭਾਅ ਹੈ ਚਾਰ ਪੰਜ ਪੰਜ ਕਿਲੋ ਵੀ ਦੇ ਛੱਡੇ ਨਾ, ਜਿਹੜਾ ਭਾਅ ਪਾਉਣਾ ਆ ਤਾਂ ਵੀ ਬੜਾ ਆ।
ਠੀਕ ਹੈ।
ਮਗਰ ਇਹਦੇ ਵੀ ਕੱਟਾ ਜੇ।
ਇਹਦੇ ਮਗਰ ਵੀ ਕੱਟਾ ਹੈ।
ਥੱਲੇ ਵੇਖੋ ਕਿੱਡੀ ਸਾਫ ਆ।
ਮੌਕੇ ਤੇ ਜਿਹੜਾ ਸੱਤ ਅੱਠ ਲੀਟਰ ਜਿਹੜਾ ਇਹਦੇ ਕੋਲ ਦੱਸਦੇ, ਬਾਕੀ ਅੱਗੇ ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ। ਤੇ ਕਿੰਨਾ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਇਹਦਾ ਪੰਜਾਹ ਹਜ਼ਾਰ।
ਪੰਜਾਹ ਹਜ਼ਾਰ।
ਹਾਂਜੀ, ਕਰਾਂਗੇ ਜ਼ਰੂਰ, ਜਿੰਨਾ ਲੱਲੀ ਕਹਿ ਦੂਗਾ।
ਵਿੱਚੋਂ ਕਰਨਾ ਮਾਨਤਾਨ ਹੋਰ ਕਿੰਨਾ? ਅੱਛਾ ਲੱਲੀ ਭਾਜੀ ਫਿਰ ਕਰ ਦੋ ਖੁੱਲਾ ਹੀ ਅੱਜ,
ਹਾਂਜੀ,
ਖੁੱਲਾ ਕਰ ਦਈਏ, ਤਿੰਨ ਹਜ਼ਾਰ ਕਰ ਦਿਆਂਗੇ ਜੀ।
ਖੁੱਲਾ ਹੀ ਮਾਨਤਾਨ ਕਰ ਦੋ। ਅੱਛਾ, ਤਿੰਨ ਹੀ ਕਰਨਾ ਜੀ?
ਹਾਂਜੀ, ਤਿੰਨ ਹੀ ਬੜਾ ਤੇ।
ਤੇ ਬੜਾ ਤਿੰਨ ਹੀ। ਠੀਕ ਹੈ, ਕਹਿੰਦੇ ਤਿੰਨ ਹੀ ਬੜਾ ਹੈ।
ਪੂਰੇ ਪੰਤਾਲੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ ਇਹ ਵੀ।
ਅੱਛਾ, ਪੰਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਦੇ ਦਾਂਗੇ।
ਠੀਕ ਹੈ ਜੀ।
ਆ ਵੀ ਮੈਂ ਸੂਈ, ਨੌ ਕਿਲੋ ਦੁੱਧ ਇਹਦੇ ਥੱਲੇ, ਇਹਨੂੰ ਅੱਜ ਛੇ ਸੱਤ ਦਿਨ ਹੋਏ ਮਗਰ ਕਟਾ ਜਿਹਦੇ ਵੀ।
ਠੀਕ ਹੈ ਜੀ।
ਦੋ ਡੰਗ ਚੋ ਕੇ ਤਸੱਲੀ ਕਰਕੇ ਖੜੇ। ਚਵਾਈ ਤੇ ਜੇ ਮੈਂ ਫੇਲ ਹੋਊਗੀ ਨਾ, ਕੋਈ ਆਨਲਾਈਨ ਮੰਗਾਏਗਾ, ਕਿਰਾਏ ਸਮੇਤ ਪੈਸੇ ਦੇਵਾਂਗੇ।
ਹਾਂਜੀ, ਕਿੰਨਾ ਇਹਦੇ ਕੋਲ ਦੁੱਧ ਤਿਆਰ?
ਨੌ ਕਿਲੋ
ਨੌ ਲੀਟਰ, ਨੌ ਲੀਟਰ ਜਿਹੜਾ ਇਹਦੇ ਕੋਲ ਤਿਆਰ ਦੱਸਦੇ।
ਦੁੱਧ ਵੀ ਜੀ ਗਿਆਰਾਂ ਬਾਰਾਂ ਕਿਲੋ ਚਵਾ ਜੀ। ਧੁੱਪ ਦਾ ਤੇ ਮੀਂਹ ਦਾ ਕਰਕੇ ਨਾ ਡੰਗਰ ਅੰਦਰ ਬੱਝੇ ਆ।
ਬਾਕੀ ਅਜੇ ਮੌਸਮ ਪੂਰਾ ਸੈੱਟ ਨਹੀਂ ਹੋਣ ਦਿਆ, ਇੱਕ ਵਾਰੀ ਮੌਸਮ ਜਿਹੜਾ ਖਲੋ ਜੇ ਤੇ ਫਿਰ ਜਿਹੜਾ ਸਾਰਿਆਂ ਨੂੰ ਪਤਾ ਹੀ ਹੈ ਕਿ ਪਸ਼ੂਆਂ ਨੇ ਇੱਕ ਵਾਰੀ
ਚਵਾਈ ਇੱਕ ਨੰਬਰ ਦੀ ਹੋ ਗਈ ਮਈਆਂ ਦੀ ਕੋਈ।
ਸਿੱਧੀ ਤੌਰ ਤੇ ਵੀਰ ਜੀ ਮਤ ਬੰਦ ਹੋ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ ਜੀ। ਤੇ ਥਣ ਥਣ ਵੀਰ ਜੀ ਪੂਰਾ ਹੀ ਆ।
ਅਗਲੇ ਨਾਲ ਅਗਲਾ ਸਮਾਂ, ਪਿਛਲੇ ਨਾਲ ਪਿਛਲਾ ਵੀਰ ਜੀ, ਇੱਕ ਨੰਬਰ ਦੀ ਚਵਾਈ, ਕੋਈ ਭੂਰ ਛੱਟਾ ਨਾ ਹੋਊਗਾ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਮੁੱਲ
ਇਹਦਾ ਮੁੱਲ ਵੀ ਸੱਠ ਹਜ਼ਾਰ।
ਸੱਠ ਹਜ਼ਾਰ।
ਹਾਂਜੀ, ਇਹ ਵੀ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਇਹ ਕਿੰਨੇ ਦੀ ਦੇ ਦੇਣੀ? ਅੱਛਾ, ਇਹ ਵੀ ਪਚਵੰਜਾ ਹਜ਼ਾਰ ਦੀ।
ਹਾਂਜੀ,
ਠੀਕ ਹੈ, ਬਾਕੀ ਵਿੱਚੋਂ ਛੋਟ ਛਾਟ ਹੋ ਜਾਊਗੀ ਹੋਰ।
ਕੋਈ ਨਹੀਂ, ਕਰਾਂਗੇ ਜ਼ਰੂਰ।
ਠੀਕ ਹੈ ਜੀ। ਹੁਣ
ਆ ਪਹਿਲਣ ਵੈੜ ਸੂਈ ਜੇ, ਵੇਖੋ ਵੀਰ ਜੀ ਥਣ, ਕੋਈ ਰੱਸੀ ਨਹੀਂ ਪਾਉਣੀ, ਇਦਾਂ ਹੀ ਪੰਜ ਦੋ ਦੇ ਤਿੰਨ ਡੰਗ ਚੋਗੇ ਖੜੇ।
ਅੱਛਾ,
ਕੱਲ ਦੀ ਸੂਈ ਜੇ, ਕੱਲ ਦੀ ਸੂਈ, ਗਿਆਰਾਂ ਬਾਰਾਂ ਕਿਲੋ ਥੱਲੇ ਬੋਲਾ ਸਟਾਰਟਿੰਗ ਹੋਊਗਾ, ਦੋ ਡੰਗ ਚੋਵੇ ਕੋਈ ਤੇ ਚਵਾ ਇੱਕ ਨੰਬਰ ਦਾ ਲੱਗਾ ਹੋਊਗਾ ਵੈੜ ਨੂੰ।
ਰੱਸੀ ਤੋਂ ਬਿਨਾਂ ਹੀ ਜਿਹੜੇ ਕਹਿੰਦੇ ਚਵਾਈ ਕਰੀਦੀ ਆ। ਠੀਕ ਹੈ ਜੀ।
ਇਹ ਦੰਦਾਂ ਜਿਹਾ ਦੁੱਧ ਵੀਰ ਜੀ ਪੰਦਰਾਂ ਸੋਲਾਂ ਕਿਲੋ ਚਵਾਊਗੀ।
ਕਿੰਨਾ ਕੁ ਚਵਾਈ ਜਾਊਗੀ ਦੁੱਧ ਉਤਰਾ?
ਬਾਕੀ ਦੁੱਧ ਵੀ ਮਈਆਂ ਵਰਗਾ ਚਿੱਟਾ ਕਰਾਓ ਤੇ ਆ।
ਠੀਕ ਹੈ। ਬਾਕੀ ਇੱਕੋ ਹੀ ਗੱਭਣ ਆ, ਬਾਕੀ ਸਾਰੀਆਂ ਸੂਈਆਂ ਵਾ। ਕੋਈ ਵੀਰ ਇੱਥੇ ਆ ਕੇ ਆਪਣੀ ਸਮਝ ਨਾਲ ਵੇਖ ਕੇ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਖੜੋ। ਬਾਕੀ ਅਜੇ ਕੁਛ ਕੁਛ ਭਲਾਵੇਂ ਜਿਹੜੀਆਂ ਹਵਾਨੇ ਤੇ ਹੈਗੀਆਂ ਵਾ। ਥਣ ਕਾਫੀ ਚੰਗਾ ਲੱਗਾ ਜਿਹੜਾ ਇਹਦੇ ਕੋਲ, ਉਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ, ਉਸ ਤਰ੍ਹਾਂ ਵੀ ਬੋਡੀ ਸਟਰਕਚਰ ਜਿਹੜਾ ਇਹਦਾ ਚੰਗਾ।
ਵੱਡੀ ਵੱਛੀ ਆ।
ਥਣ ਦੇਖ ਸਕਦੇ ਹੋ ਤੇ ਇੱਕ ਵਾਰੀ ਲਾਗੇ ਤੋਂ। ਤੇ ਮਗਰ ਵੱਛੀ ਜੀ ਵੀਰ ਜੀ?
ਵੱਛਾ।
ਮਗਰ ਵੱਛਾ ਆ, ਠੀਕ ਹੈ। ਤੇ ਇਹਦਾ ਮੁੱਲ?
ਇਹਦਾ ਮੁੱਲ ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ ਕਰਨਾ ਵਿੱਚ ਮਾਣ?
ਹਾਂਜੀ। ਚਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਚਾਲੀ ਹਜ਼ਾਰ ਦੀ ਦੇ ਦਿਓ।
ਬਾਰਾਂ ਤੇਰਾਂ ਕਿਲੋ ਵੀਰ ਜੀ ਬੋਲਾ ਵਿੱਚ ਚੋ ਕੇ ਖੜੇ ਦੁੱਧ ਤੇ ਇੰਨਾ ਕੋਈ ਰੱਸੀ ਨਹੀਂ ਬੁਣੀ ਇਦਾਂ ਹੀ, ਤੇ ਚਵਾਈ ਇੱਕ ਨੰਬਰ ਦੀ ਹੋਊਗੀ।
ਠੀਕ ਹੈ ਜੀ, ਠੀਕ ਹੈ, ਚਲ ਵਿੱਚ ਛੋਟ ਛਾਟ ਹੋ ਜਾਊਗੀ।
ਦੋ ਹੀ ਛੱਡਾਂਗੇ, ਅਠੱਤੀ ਹਜ਼ਾਰ ਦੀ ਦੇਵਾਂਗੇ।
ਠੀਕ ਹੈ ਜੀ।
ਹਾਂਜੀ ਬਾਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ। ਜੇ ਪਸੰਦ ਆ ਤੇ ਲੈ ਜੇ, ਨਹੀਂ ਪਸੰਦ ਆ ਤੇ ਇੱਥੇ ਰਹਿਣ ਦੇ, ਖੜੋ ਆਪਣੀ ਮਰਜ਼ੀ ਨਾਲ ਤਸੱਲੀ ਕਰਕੇ।